ਸ਼ੈਰੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਹਲਕੇ ਨੂੰ? ਤੁਸੀਂ ਹਲਕਾ ਤਾਂ ਆਪਣੇ ਪਰਿਵਾਰ ਨੂੰ ਦੇ ਦਿੱਤਾ ਬਟਾਲਾ, ਗੁਰਦਾਸਪੁਰ ਤੁਸੀਂ ਸਾਂਭ ਲਿਆ।
ਦੇਖੋ ਜੀ, ਮੇਰਾ ਹਲਕਾ, ਮੈਂ ਤੇ ਮੈਂ ਉਹ ਗੱਲ ਦੱਸਣ ਲੱਗਾ ਵੀ ਮੈਂ ਤੇ ਕਦੀ ਰਾਜਨੀਤੀ ਬਾਰੇ ਸੋਚਿਆ ਨਹੀਂ ਸੀ, ਪਰ ਜੇ ਅੱਜ ਜਿਸ ਮੁਕਾਮ ਤੇ ਵੀ ਪਹੁੰਚਾਇਆ, ਮੈਨੂੰ ਬਟਾਲੇ ਵਾਲਿਆਂ ਨੇ ਪਹੁੰਚਾਇਆ, ਮੇਰੇ ਹਲਕੇ ਨੇ ਪਹੁੰਚਾਇਆ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬਟਾਲਾ ਮੇਰਾ ਆਪਣਾ ਪਰਿਵਾਰ ਆ, ਆਪਣਾ ਹਲਕਾ ਵਾ, ਅਠਾਈ ਹਜ਼ਾਰ ਦੀ ਗੱਲ ਕੀਤੀ ਤਾਂ ਅਠਾਈ ਹਜ਼ਾਰ ਦੇ ਕਰੀਬ ਤੁਸੀਂ ਜਿੱਤੇ ਸੀ, ਐਮਐਲਏ ਬਣੇ ਸੀ। ਉਹ ਅਠਾਈ ਹਜ਼ਾਰ ਤੇ ਘੱਟੋ ਘੱਟ ਨਾਲ ਹੈ ਹੀ ਹੈ ਨਾ, ਉਸ ਤੋਂ ਇਲਾਵਾ ਹੁਣ ਇਸ ਤੋਂ ਡਬਲ ਹੋਣਗੇ।
ਦੇਖੋ ਜੀ, ਅੱਗੇ ਤੇ ਜਦੋਂ ਇਲੈਕਸ਼ਨ ਲੜ ਰਹੇ ਸੀ ਤੇ ਕਈ ਤੇ ਕਈਆਂ ਨੂੰ ਵਿਸ਼ਵਾਸ ਨਹੀਂ ਸੀ ਵੀ ਇਹ ਜਿੱਤੂਗਾ ਜਾਂ ਨਹੀਂ।
ਜਿਸ ਤਰੀਕੇ ਨਾਲ ਤੁਹਾਡਾ ਸ਼ਡਿਊਲ ਆ, ਸ਼ਡਿਊਲ ਕੀ ਰਹਿੰਦਾ ਵਾ? ਸਵੇਰੇ ਕੁੜਤਾ ਪਾਇਆ ਸੀ, ਚਿੱਟਾ ਸੀ, ਇਹ ਲਾਲ ਹੋ ਗਿਆ।
ਦੇਖੋ ਜੀ, ਇਹਨੂੰ ਲਾਲ ਨਾ ਸਮਝੋ, ਇਹਨੂੰ ਪਿਆਰ ਸਮਝੋ।
ਸ਼ਡਿਊਲ ਦੇਖਦੇ ਹਾਂ ਅਸੀਂ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਹੁੰਦਾ, ਉਹਦੇ ਵਿੱਚ ਕਿਤੇ ਲੰਚ ਟਾਈਮ ਜਾਂ ਬ੍ਰੇਕਫਾਸਟ ਕਿਤੇ ਵੀ ਨਹੀਂ ਲਿਖਿਆ ਹੁੰਦਾ। ਕਰਦੇ ਵੀ ਹੋ ਜਾਂ ਨਹੀਂ ਕਰਦੇ?
ਆਪਾਂ ਇੰਟਰਵਿਊ ਕਿੱਥੇ ਕਰ ਰਹੇ ਹਾਂ?
ਗੱਡੀ 'ਚ।
ਗੱਡੀ ਜੀ, ਗੱਡੀ ਜੀ ਸਭ ਕੁਝ ਹੈ ਜੀ।
ਗਲਾ ਵੇਖਿਆ, ਗਲਾ ਤੇ ਤੁਹਾਡਾ ਬਸ ਹੋ ਗਿਆ।
ਗਲਾ ਨਹੀਂ ਬਸ ਕਿੱਥੇ ਹੋਇਆ, ਬਸ ਇਹ ਆ ਵੀ ਇਹ ਮਿਹਨਤ ਦਾ ਨਤੀਜਾ ਹੈ।
ਤੇ ਇੱਕ ਵਿਰੋਧੀਆਂ ਨੇ ਗੱਲ ਬੜੀ ਤੁਹਾਡੀ ਨਾ ਇੱਕ ਟ੍ਰੋਲ ਜਿਹਾ ਬੜਾ ਬਣਾ ਲਿਆ ਵਾ, ਚਾਚੀ ਪੈਰੀ ਪੈਣਾ, ਚਾਚੀ ਪੈਰੀ ਪੈਣਾ, ਹੈ ਨਾ?
ਦੇਖੋ, ਹੁਣ ਜਿਨ੍ਹਾਂ ਦੀਆਂ ਦਾੜੀਆਂ ਚਿੱਟੀਆਂ ਨੇ, ਬਜ਼ੁਰਗ ਨੇ, ਉਹਨਾਂ ਨੇ ਥੋੜਾ ਚਾਚੀਆਂ ਤਾਈਆਂ ਕਹਿਣਾ।
ਜੇਕਰ ਗੱਲ ਕੀਤੀ ਜਾਏ ਮਕੋੜਾ ਪੱਤਨ ਵਾਲੀ ਸਾਈਡ ਦੇ ਉੱਤੇ ਜਿਹੜਾ ਪੁਲ ਆ, ਅਜੇ ਤੱਕ ਪੁਲ ਹੀ ਨਹੀਂ ਬਣਿਆ ਪਚੱਤਰ ਸਾਲਾਂ 'ਚ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਆ ਕੇ ਚਲਾ ਗਈਆਂ ਰਾਜ ਭੋਗ ਕੇ, ਪਰ ਉਹਨਾਂ ਕੋਲ ਪੁਲ ਨਹੀਂ ਬਣਿਆ। ਜਦੋਂ ਮਾ ਥੋੜੀ ਜਿਹੀ ਵੀ ਬਰਸਾਤ ਹੁੰਦੀ ਹੈ ਨਾ, ਤਾਂ ਪੁਲ ਢਹਿ ਢੇਰੀ ਹੋ ਜਾਂਦਾ, ਸੰਪਰਕ ਹੀ ਟੁੱਟ ਜਾਂਦਾ।
ਮੈਂ ਦੱਸਣਾ ਚਾਹੁੰਦਾ ਜੀ, ਇਹ ਮੇਰੇ ਧਿਆਨ ਦੇ ਵਿੱਚ ਜਦੋਂ ਗੱਲ ਆਈ, ਜਦੋਂ ਮੈਨੂੰ ਟਿਕਟ ਮਿਲੀ, ਮੈਨੂੰ ਉਦੋਂ ਗੱਲ ਜਾਂ ਵੀ ਦੱਸਿਆ ਕਿਸੇ ਨੇ ਵੀ ਸੱਤ ਸੱਤ ਕੁ ਦੇ ਕਰੀਬ ਪਿੰਡ ਨੇ।
ਲੋਕ ਸਭਾ ਚੋਣਾਂ ਦਾ ਅਖਾੜਾ ਜਿਵੇਂ ਹੀ ਭਖਦਾ ਵਾ ਤਾਂ ਤਿਵੇਂ ਹੀ ਹਰ ਇੱਕ ਰਾਜਨੀਤਿਕ ਲੀਡਰ ਜਿਹੜਾ ਵਾ ਆਪਣੇ ਆਪਣੇ ਹਲਕਿਆਂ ਦੇ ਵਿੱਚ ਪਹੁੰਚ ਰਿਹਾ ਵਾ ਚੋਣ ਪ੍ਰਚਾਰ ਕਰਨ ਲਈ, ਤਾਂ ਜੋ ਆਪਣੀ ਜਿੱਤ ਪੱਕੀ ਬਣਾ ਸਕਣ ਅਤੇ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਕੇ ਸੀਟ ਪਾ ਸਕਣ। ਸਾਡੇ ਨਾਲ ਨੇ ਲੋਕ ਸਭਾ ਚੋਣਾਂ ਗੁਰਦਾਸਪੁਰ ਹਲਕਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਲਗਾਤਾਰ ਹਲਕੇ ਦੇ ਵਿੱਚ ਆਪਣੇ ਚੋਣ ਪ੍ਰਚਾਰ, ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਤਾਂ ਲਗਾਤਾਰ ਜੇਕਰ ਗੱਲ ਕੀਤੀ ਜਾਏ ਪਰਿਵਾਰ ਦੀ, ਤਾਂ ਪਰਿਵਾਰ ਵੀ ਇਸੇ ਤਰੀਕੇ ਨਾਲ ਜੇਕਰ ਉਹ ਹਲਕੇ ਤੋਂ ਬਾਹਰ ਨਿਕਲੇ ਨੇ ਆਪਣੇ, ਯਾਨੀ ਕਿ ਗੁਰਦਾਸਪੁਰ ਹਲਕੇ ਬਟਾਲੇ ਤੋਂ ਬਾਹਰ ਆਏ ਨੇ, ਤਾਂ ਅਲੱਗ-ਅਲੱਗ ਪਿੰਡਾਂ 'ਚ ਜਾ ਰਹੇ ਨੇ, ਤਿਵੇਂ ਹੀ ਉਹਨਾਂ ਦਾ ਪਰਿਵਾਰ ਮਗਰ ਬਟਾਲੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ ਹੈ, ਬਾਹਰ ਲੋਕਾਂ ਨਾਲ ਜਾ ਕੇ ਮੇਲ ਮਿਲਾਪ ਕਰ ਰਹੇ ਨੇ, ਤਾਂ ਜੋ ਉਹ ਆਪਣੇ ਪਰਿਵਾਰ ਦੇ ਜੀ ਦੀ, ਆਪਣੇ ਪੁੱਤ ਦੀ, ਆਪਣੇ ਭਰਾ ਦੀ ਇੱਕ ਜਿੱਤ ਯਕੀਨੀ ਬਣਾ ਸਕਣ। ਗੱਲਬਾਤ ਕਰ ਲਾਂਗੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸਾਡੇ ਨਾਲ। ਸ਼ੈਰੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਹਲਕੇ ਨੂੰ? ਤੁਸੀਂ ਹਲਕਾ ਤਾਂ ਆਪਣੇ ਪਰਿਵਾਰ ਨੂੰ ਦੇ ਦਿੱਤਾ ਬਟਾਲਾ, ਗੁਰਦਾਸਪੁਰ ਤੁਸੀਂ ਸਾਂਭ ਲਿਆ।
ਦੇਖੋ ਜੀ, ਮੇਰਾ ਹਲਕਾ, ਮੈਂ ਤੇ ਮੈਂ ਉਹ ਗੱਲ ਦੱਸਣ ਲੱਗਾ ਵੀ ਮੈਂ ਤੇ ਕਦੀ ਰਾਜਨੀਤੀ ਬਾਰੇ ਸੋਚਿਆ ਨਹੀਂ ਸੀ, ਪਰ ਜੇ ਅੱਜ ਜਿਸ ਮੁਕਾਮ ਤੇ ਵੀ ਪਹੁੰਚਾਇਆ ਮੈਨੂੰ ਬਟਾਲੇ ਵਾਲਿਆਂ ਨੇ ਪਹੁੰਚਾਇਆ, ਮੇਰੇ ਹਲਕੇ ਨੇ ਪਹੁੰਚਾਇਆ, ਕਿਉਂਕਿ ਮੈਂ ਸਾਫ਼ ਨੀਅਤ ਨਾਲ ਕੰਮ ਕੀਤੇ ਨੇ, ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਹਾਜ਼ਰ ਰਿਹਾ ਔਰ ਉਹਦਾ ਨਤੀਜਾ ਜਿਹੜਾ ਸੁੱਖ ਦੁੱਖ ਦਾ ਉਹ ਮੈਨੂੰ ਅੱਜ ਜਿਹੜਾ ਇਹ ਨਜ਼ਰ ਆ ਰਿਹਾ ਹੈ। ਔਰ ਮੈਂ ਰਿਣੀ ਹਾਂ। ਔਰ ਮੈਨੂੰ ਇਹ ਸੀ ਵੀ ਬਟਾਲਾ ਤੇ ਮੇਰਾ ਪਰਿਵਾਰ ਹੈ, ਤੇ ਮੈਨੂੰ ਇਹ ਸੀ ਵੀ ਬਾਹਰ ਦੀ ਸਾਈਡ ਕਿਤੇ ਨਾ ਕਿਤੇ ਮੈਨੂੰ ਦਿੱਕਤ ਆ ਸਕਦੀ ਜਾਂ ਕਮੀ ਰਹਿ ਸਕਦੀ ਹੈ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਮੈਂ ਸ਼ੁਰੂ ਜਿਹੜਾ ਬਾਹਰ ਵਾਲੀ ਸਾਈਡ ਤੋਂ ਕੀਤਾ ਔਰ ਰਾਤ ਨੂੰ ਤੇ ਆਪਣੇ ਪਰਿਵਾਰ ਕੋਲ ਹੀ ਹੋਈਦਾ, ਕਦੀ ਕਿਤੇ ਕਦੀ ਕਿਤੇ। ਸੋ ਮੈਨੂੰ ਇਹ ਵੀ ਬਟਾਲੇ ਵਾਲੇ ਕਹਿੰਦੇ ਨੇ ਵੀ ਇੱਧਰ ਆਉਣ ਦੀ ਜ਼ਰੂਰਤ ਨਹੀਂ, ਤੁਸੀਂ ਉੱਧਰ ਵੇਖੋ, ਇੱਥੇ ਅਸੀਂ ਖਲੋਤੇ ਹਾਂ ਔਰ ਨਾਲ ਹਾਂ ਤੁਹਾਡੇ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬਟਾਲਾ ਮੇਰਾ ਆਪਣਾ ਪਰਿਵਾਰ ਆ, ਆਪਣਾ ਹਲਕਾ ਵਾ, ਅਠਾਈ ਹਜ਼ਾਰ ਦੀ ਗੱਲ ਕੀਤੀ ਹੈ, ਅਠਾਈ ਹਜ਼ਾਰ ਦੇ ਕਰੀਬ ਤੁਸੀਂ ਜਿੱਤੇ ਸੀ, ਐਮ ਐਲ ਏ ਬਣੇ ਸੀ, ਉਹ ਅਠਾਈ ਹਜ਼ਾਰ ਤੇ ਘੱਟੋ ਘੱਟ ਨਾਲ ਹੈ ਹੀ ਹੈ ਨਾ, ਉਸ ਤੋਂ ਇਲਾਵਾ ਹੁਣ ਇਸ ਤੋਂ ਡਬਲ ਹੋਣਗੇ।
ਦੇਖੋ ਜੀ, ਅੱਗੇ ਤੇ ਜਦੋਂ ਇਲੈਕਸ਼ਨ ਲੜ ਰਹੇ ਸੀ ਤੇ ਕਈ ਤੇ ਕਈਆਂ ਨੂੰ ਵਿਸ਼ਵਾਸ ਨਹੀਂ ਸੀ ਵੀ ਇਹ ਜਿੱਤੂਗਾ ਜਾਂ ਨਹੀਂ, ਪਰ ਜਦੋਂ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਇੰਨਾ ਵੱਡਾ ਮਾਣ ਸਤਿਕਾਰ ਦਿੱਤਾ, ਕਿਉਂਕਿ ਤਿੰਨ ਸਾਲ ਹੱਲੇ ਰਹਿੰਦੇ ਨੇ। ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਇੱਕੋ ਗੱਲ ਕਹੀ ਸੀ ਵੀ ਮੈਂ ਬਟਾਲੇ ਦਾ ਨਕਸ਼ਾ ਬਦਲੂੰਗਾ ਔਰ ਮੈਂ ਮਿਹਨਤ ਕਰ ਰਿਹਾ। ਮੈਂ ਹਾਲੇ ਇਹ ਨਹੀਂ ਵੀ ਕੰਮ ਜਿਹੜੇ ਸਾਰੇ ਮੁੱਕ ਗਏ ਨੇ, ਕੰਮ ਬੜੇ ਹੋਣ ਵਾਲੇ ਨੇ, ਕਿਉਂਕਿ ਮੈਨੂੰ ਸਾਰਾ ਬਟਾਲਾ ਜੇ ਮਿਲਿਆ ਤੇ ਪੁੱਟਿਆ ਹੀ ਮਿਲਿਆ। ਚਾਹੇ ਜਦੋਂ ਮੈਂ ਦੇਖਿਆ ਕੋਈ ਵੀ ਸੜਕ ਜਿਹੜੀ ਸੀ ਮੈਨੂੰ ਪੂਰੀ ਨਹੀਂ ਮਿਲੀ, ਪਰ ਹੁਣ ਜੋ ਜੋ ਸਮਾਂ ਬੀਤਦਾ ਜਾ ਰਿਹਾ, ਬਟਾਲੇ ਦੀ ਨੁਹਾਰ ਜਿਹੜੀ ਹੈ ਉਹ ਤੁਹਾਨੂੰ ਆਪ ਨੂੰ ਨਜ਼ਰ ਆ ਰਹੀ ਹੈ। ਔਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਇਹ ਜਿਹੜੀ ਮੇਰੀ ਟਰਨ ਓਵਰ ਆ ਪੰਜ ਸਾਲ ਜਿਹੜੀ ਆਪਣੇ ਸਮਾਂ ਮਿਲਿਆ ਸੀ ਸਾਨੂੰ ਸਰਕਾਰ ਦਾ, ਇਹਦੇ ਵਿੱਚ ਵਿੱਚ ਬਟਾਲੇ ਦੇ ਸਾਰੇ ਕੰਮ ਜਿਹੜੇ ਨੇ ਮੈਂ ਹਰ ਹਾਲਤ 'ਚ ਕੋਸ਼ਿਸ਼ ਹੈ ਮੇਰੀ ਵੀ ਮੈਂ ਪੂਰੇ ਮੁਕਾਵਾਂ, ਕਿਉਂਕਿ ਕੰਮ ਬੜੇ ਛੋਟੇ ਨੇ, ਕਈਆਂ ਦੀਆਂ ਗਲੀਆਂ ਬਣਨ ਵਾਲੀਆਂ, ਕਿਸੇ ਦਾ ਸੀਵਰੇਜ ਹੈ, ਸੋ ਮੈਂ ਰਿਣੀ ਹਾਂ, ਮੈਂ ਲੱਗਾ ਵਾਂ। ਉਸ ਤੋਂ ਬਾਅਦ ਜੇ ਲੋਕ ਸਭਾ ਦੀ ਗੱਲ ਕਰੀਏ, ਜੇ ਜ਼ਿੰਮੇਵਾਰੀ ਵੱਡੀ ਮਿਲਦੀ ਹੈ, ਲੋਕ ਫਤਵਾ ਦਿੰਦੇ ਨੇ, ਉਹਦੇ ਨਾਲ ਇਹ ਹੈ ਵੀ ਬਟਾਲੇ ਦਾ ਤੇ ਕੰਮ ਸਵਾਰਨਾ ਹੀ ਸਵਾਰਨਾ, ਲੋਕ ਸਭਾ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਨੇ। ਚਾਹੇ ਪਠਾਨਕੋਟ ਵੇਖ ਲਓ, ਸੁਜਾਨਪੁਰ ਵੇਖ ਲਓ, ਧਾਰ ਵੇਖ ਲਓ, ਮੈਂ ਕਹਿ ਸਕਦਾ ਦੀਨਾਨਗਰ ਵੇਖ ਲਓ, ਗੁਰਦਾਸਪੁਰ ਵੇਖ ਲਓ, ਕਾਦੀਆਂ ਹਲਕਾ ਵੇਖ ਲਓ, ਹਰ ਹਲਕੇ ਦੇ ਵਿੱਚ ਇੱਕ ਆਪੋ ਆਪਣੀ ਸਮੱਸਿਆ ਹੈ। ਨਾ ਤੇ ਸਾਡੇ ਕੋਲ ਕੋਈ ਵੱਡੀ ਇੰਡਸਟਰੀ ਆ ਸਕੀ, ਨਾ ਕੋਈ ਹਸਪੀਟਲ ਵੱਡਾ ਸਾਨੂੰ ਸੈਂਟਰ ਵੱਲੋਂ ਪ੍ਰੋਵਾਈਡ ਹੋਇਆ, ਨਾ ਕੋਈ ਸਾਨੂੰ ਖੇਡ ਸਟੇਡੀਅਮ ਜਿਹੜਾ ਕੋਈ ਵੱਡਾ ਜਿਹੜਾ ਸਾਨੂੰ ਮਿਲ ਸਕਿਆ। ਸੋ ਕਹਿਣ ਦਾ ਭਾਵ ਇਹ ਆ ਵੀ ਕਮੀਆਂ ਹੀ ਰਹੀਆਂ। ਕਾਰਨ ਕੀ ਹੈ ਵੀ ਇਹ ਬਾਰਡਰ ਦਾ ਏਰੀਆ, ਇੱਥੇ ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ, ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆਉਂਦੇ ਨੇ। ਸੋ ਪੰਜਾਬ ਪੁਲਿਸ ਫੜਦੀ ਹੈ, ਪਰਚੇ ਵੀ ਦੇ ਰਹੇ ਆ, ਅੱਗੇ ਨਾਲੋਂ ਪਰਚਿਆਂ ਦੀ ਮਾਤਰਾ ਵੀ ਬਹੁਤ ਜ਼ਿਆਦਾ ਵਧੀ ਆ, ਪਰ ਜਦੋਂ ਤੱਕ ਬਾਰਡਰਾਂ ਤੋਂ ਨਸ਼ਾ ਆਉਣਾ ਬੰਦ ਨਾ ਹੋਇਆ, ਉਦੋਂ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ।
ਬਿਲਕੁਲ, ਜਿਸ ਤਰੀਕੇ ਨਾਲ ਨਾਰਾ ਵਾ ਇੱਕ ਲਗਾਤਾਰ ਇਹਦੀ ਦੇਖਦੇ ਹਾਂ ਚੋਣ ਪ੍ਰਚਾਰ ਦੇ ਦੌਰਾਨ ਚੱਲਦਾ ਵਾ, ਆਪ ਦਾ ਸ਼ੈਰੀ ਆਪ ਦੇ ਨਾਲ, ਬਹੁਤ ਵਧੀਆ ਨਾਰਾ ਵਾ। ਚਲੋ ਸੋਚ ਕੇ ਜਾਂ ਜਿਸ ਤਰੀਕੇ ਨਾਲ ਤੁਹਾਡੇ ਵਰਕਰਾਂ ਨੇ ਬਣਾਇਆ ਵਾ ਤਾਂ ਵਧੀਆ ਬਣਾਇਆ, ਪਰ ਜਿਸ ਤਰੀਕੇ ਨਾਲ ਤੁਹਾਡਾ ਸ਼ਡਿਊਲ ਆ, ਸ਼ਡਿਊਲ ਕੀ ਰਹਿੰਦਾ ਵਾ? ਸਵੇਰੇ ਕੁੜਤਾ ਪਾਇਆ ਸੀ, ਚਿੱਟਾ ਸੀ, ਇਹ ਲਾਲ ਹੋ ਗਿਆ।
ਦੇਖੋ ਜੀ, ਇਹਨੂੰ ਲਾਲ ਨਾ ਸਮਝੋ, ਇਹਨੂੰ ਪਿਆਰ ਸਮਝੋ। ਇਹ ਇਹਨੂੰ ਤੁਸੀਂ ਇਹ ਨਾ ਸੋਚੋ ਵੀ ਇਹਨੂੰ ਦਾਗ ਪੈ ਗਏ ਆ ਜਾਂ ਇਹ ਗੰਦਾ ਹੋ ਗਿਆ। ਨਾ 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 ਨਾ, ਇਹ ਮੇਰੇ ਲੋਕਾਂ ਦੀ ਮਹਿਕ ਆ ਜਿਹੜੇ ਮੈਨੂੰ ਪਿਆਰ ਕਰਦੇ ਨੇ, ਕਿਉਂਕਿ ਇਹ ਜੇ ਲਾਲ ਹੋਇਆ ਤੇ ਲੋਕਾਂ ਨੇ ਹਾਰ ਪਾ ਪਾ ਲਾਲ ਕੀਤਾ। ਸੋ ਮੈਂ ਰਿਣੀ ਆ ਵੀ ਜਿਹੜੇ ਇੰਨਾ ਮਾਣ ਸਤਿਕਾਰ ਪਿਆਰ ਦੇ ਰਹੇ ਨੇ।
ਅੱਛਾ ਸ਼ੈਰੀ ਜੀ, ਆਪ ਦਾ ਸ਼ੈਰੀ ਆਪ ਦੇ ਨਾਲ, ਮੈਂ ਅੱਗੇ ਵੀ ਪੁੱਛਿਆ, ਇਹ ਨਾਰਾ ਕਿਸ ਤਰੀਕੇ ਨਾਲ ਬਣਾਇਆ?
ਦੇਖੋ ਜੀ, ਹੁਣ ਜਿਸ ਤਰ੍ਹਾਂ ਕਿਤੇ ਬਾਹਰ ਗੱਲ ਚੱਲਦੀ ਹੈ, ਬਾਹਰ ਗੱਲ ਚੱਲਦੀ ਹੈ, ਕਹਿੰਦੇ ਜੀ ਉਹ ਸ਼ੈਰੀ ਕਲਸੀ ਹੈ ਮੁੰਡਾ ਜੀ ਐਮ ਐਲ ਏ, ਉਹ ਕਹਿੰਦੇ ਸਾਡਾ ਆਪਣਾ ਸਾਡਾ ਹੈ। ਉਹ ਫਿਰ ਹਰ ਬੰਦਾ ਜਦੋਂ ਮੈਨੂੰ ਆਪਣਾਪਨ ਮਹਿਸੂਸ ਕਰਦਾ ਵੀ ਮੈਂ ਮੇਰਾ ਹੈ, ਫਿਰ ਉਹ ਨਾਰਾ ਜਿਹੜਾ ਇਹ ਲੋਕਾਂ ਨੇ ਬਣਾਇਆ, ਮੈਂ ਨਹੀਂ, ਆਪ ਦਾ ਸ਼ੈਰੀ ਆਪ ਦੇ ਨਾਲ, ਵੀ ਸਾਡੇ ਨਾਲ ਆ ਖਲੋਤਾ ਹੈ।
ਅੱਛਾ, ਮੈਂ ਦੇਖਿਆ ਪਿੱਛੇ ਤੁਹਾਡੇ ਡਿੱਕੀ ਦੇ ਪਿੱਛੇ ਡਿੱਕੀ ਝੰਡਿਆਂ ਨਾਲ ਸਰੋਪਿਆਂ ਨਾਲ ਭਰੀ ਹੈ, ਹਾਰਾਂ ਦੇ ਨਾਲ ਭਰੀ ਹੈ, ਇਹ ਫਿਰ ਕੀ ਕਰਦੇ ਇਹਨਾਂ ਨੂੰ ਲੈ ਕੇ ਜਾ ਕੇ?
ਇਹ ਇਹ ਬਖਸ਼ਿਸ਼ ਹੈ, ਇਹ ਸਤਿਕਾਰ ਹੈ। ਜਿਹੜਾ ਸਤਿਕਾਰ ਹੈ ਇਹ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ, ਔਰ ਮੈਂ ਖੁਸ਼ਕਿਸਮਤ ਹਾਂ ਵੀ ਜਿਹੜਾ ਇਸ ਨਿਮਾਣੇ ਨੂੰ ਇੰਨਾ ਭਾਗਾਂ ਵਾਲਾ ਇਹਨਾਂ ਨੇ।
ਸੋਸ਼ਲ ਮੀਡੀਆ ਤੇ ਇੱਕ ਦਿਨ ਪਹਿਲਾਂ ਤੁਹਾਡਾ ਪੈ ਜਾਂਦਾ ਵਾ ਸ਼ਡਿਊਲ ਅਗਲੇ ਦਿਨ ਦਾ, ਉਹ ਸ਼ਡਿਊਲ ਦੇਖਦੇ ਹਾਂ ਅਸੀਂ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਹੁੰਦਾ, ਉਹਦੇ ਵਿੱਚ ਕਿਤੇ ਲੰਚ ਟਾਈਮ ਜਾਂ ਬ੍ਰੇਕਫਾਸਟ ਕਿਤੇ ਵੀ ਨਹੀਂ ਲਿਖਿਆ ਹੁੰਦਾ। ਕਰਦੇ ਵੀ ਹੋ ਜਾਂ ਨਹੀਂ ਕਰਦੇ?
ਆਪਾਂ ਇੰਟਰਵਿਊ ਕਿੱਥੇ ਕਰ ਰਹੇ ਹਾਂ?
ਗੱਡੀ 'ਚ।
ਗੱਡੀ ਜੀ, ਗੱਡੀ ਜੀ ਸਭ ਕੁਝ ਹੈ ਜੀ। ਕਿਤੇ ਰੋਟੀ ਜੇ ਮਿਲ ਜਾਂਦੀ ਹੈ ਤੇ ਖਾ ਲਈਦੀ ਹੈ, ਨਹੀਂ ਮਿਲਦੀ ਚੱਲ ਸੋ ਚੱਲ ਲੱਗੇ ਆ।
ਗਲਾ ਵੇਖਿਆ, ਗਲਾ ਤੇ ਤੁਹਾਡਾ ਬਸ ਹੋ ਗਿਆ।
ਗਲਾ ਨਹੀਂ ਬਸ ਕਿੱਥੇ ਹੋਇਆ, ਬਸ ਇਹ ਆ ਵੀ ਇਹ ਮਿਹਨਤ ਦਾ ਨਤੀਜਾ ਹੈ, ਮਿਹਨਤ ਹੈ, ਠੀਕ ਹੈ। ਸੋ ਮੈਂ ਅੱਗੇ ਵੀ ਗੱਲ ਕਰਦਾ ਵੀ ਹੱਲੇ ਕਹਿੰਦੇ ਹੁੰਦੇ ਨਾ ਵੀ ਜਿਹੜੀ ਇਲੈਕਸ਼ਨ ਆ ਉਹ ਇੱਕ ਨੂੰ ਆ, ਮੇਰਾ ਸ਼ਡਿਊਲ ਸਾਰਾ ਹੀ ਪੈਕਡ ਹੋ ਗਿਆ ਵੀ ਜਿੰਨੇ ਪ੍ਰੋਗਰਾਮ ਹੁਣ ਇੱਕ ਦਿਨ 'ਚ ਪੰਜਾਹ ਪੰਜਾਹ ਪ੍ਰੋਗਰਾਮ ਆ ਰਹੇ ਆ।
ਪਰ ਮੁਸ਼ਕਿਲ ਇਹ ਹੈ ਵੀ ਪਹੁੰਚਿਆ ਨਹੀਂ ਜਾ ਸਕਦਾ। ਮੇਰੀ ਇਹੋ ਬੇਨਤੀ ਹੈ ਹਰ ਇੱਕ ਨੂੰ, ਜਿੱਥੇ ਜਿੱਥੇ ਮੈਂ ਨਹੀਂ ਪਹੁੰਚ ਸਕਦਾ, ਤਗੜੇ ਹੋ ਕੇ ਮੇਰਾ ਪ੍ਰਚਾਰ ਕਰੋ। ਮੇਰੇ ਵੱਲੋਂ ਇਹੋ ਬੇਨਤੀ ਕਰੋ ਵੀ ਸਾਡਾ ਪੁੱਤ ਹੈ, ਸਾਡਾ ਭਰਾ ਹੈ, ਇੱਕ ਮੌਕਾ ਦੇ ਕੇ ਵੇਖੀਏ, ਜੇ ਚੰਗੇ ਕੰਮ ਕਰੂਗਾ ਤੇ ਆਪੇ ਹੀ ਅਗਲੀ ਵਾਰੀ ਵੋਟਾਂ ਲੈਣ ਆ ਜਾਊਗਾ, ਨਹੀਂ ਤੇ ਵੋਟ ਮੰਗਣ ਨਹੀਂ ਆਉਂਦਾ। ਇਹ ਵੀ ਮੇਰਾ ਵਾਅਦਾ।
ਨਹੀਂ ਤੇ ਇੱਕ ਵਿਰੋਧੀਆਂ ਨੇ ਗੱਲ ਬੜੀ ਤੁਹਾਡੀ ਨਾ ਇੱਕ ਟ੍ਰੋਲ ਜਿਹਾ ਬੜਾ ਬਣਾ ਲਿਆ ਵਾ, ਚਾਚੀ ਪੈਰੀ ਪੈਣਾ, ਚਾਚੀ ਪੈਰੀ ਪੈਣਾ, ਹੈ ਨਾ?
ਦੇਖੋ, ਹੁਣ ਜਿਨ੍ਹਾਂ ਦੀਆਂ ਦਾੜੀਆਂ ਚਿੱਟੀਆਂ ਨੇ, ਬਜ਼ੁਰਗ ਨੇ, ਉਹਨਾਂ ਨੇ ਥੋੜਾ ਚਾਚੀਆਂ ਤਾਈਆਂ ਕਹਿਣਾ, ਤੇ ਕਹਿਣਾ ਤੇ ਸਾਡੇ ਵਰਗੇ ਬੱਚਿਆਂ ਨਹੀਂ ਆ ਉਹਨਾਂ ਦੇ ਨੇ। ਸੋ ਤਾਈ ਚਾਚੀ ਇੱਕ ਮਾਂ ਦਾ ਰੂਪ ਹੁੰਦੇ ਨੇ। ਔਰ ਜਿਹਨੂੰ ਵੀ ਮੈਂ ਇਹ ਗੱਲ ਕਹਿਣਾ, ਬਟਾਲੇ ਹਲਕੇ ਦੀ ਮੈਂ ਗੱਲ ਕਰਾਂ, ਹਰ ਵਾਰਡ ਦੇ ਵਿੱਚ ਕੋਈ ਨਾ ਕੋਈ ਮੇਰੀ ਤਾਈ ਆ, ਕੋਈ ਚਾਚੀ ਆ, ਪਿੰਡਾਂ ਦੇ ਵਿੱਚ ਕੋਈ ਨਾ ਕੋਈ ਤਾਈ ਚਾਚੀ, ਤਾਇਆ ਚਾਚਾ, ਮਾਮੇ ਨੇ। ਸੋ ਇੱਕ ਇਹ ਗੱਲ ਕਹਿਣ ਦਾ ਮੇਨ ਮਕਸਦ ਹੁੰਦਾ ਵੀ ਅਗਲਾ ਨੂੰ ਇਹ ਮਹਿਸੂਸ ਹੁੰਦਾ ਵੀ ਮੈਨੂੰ ਉਹ ਆਪਣੇ ਪਰਿਵਾਰ ਦਾ ਜੀ ਸਮਝਦਾ। ਹੁਣ ਜਿਹੜਾ ਉਹ ਟਰੋਲ ਆ, ਜਿੰਨਾ ਮਰਜ਼ੀ ਵਿਰੋਧੀ ਕੱਟ ਕੱਟ ਕੇ ਲਾਉਣ, ਉਹ ਵਿਹਲੇ ਨੇ, ਮੁੱਦੇ ਹੈ ਨਹੀਂ। ਮੈਂ ਕਹਿੰਦਾ ਬੀਜੇਪੀ ਵਾਲਿਆਂ ਨੂੰ ਪੁੱਛਦਾ ਆ, ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਆਊਗਾ, ਆਇਆ? ਕਹਿੰਦੇ ਸੀ ਕਾਲਾ ਧਨ ਵਾਪਸੀ ਆਊਗਾ, ਆਇਆ? ਕਹਿੰਦੇ ਸੀ ਆਪਣੇ, ਮੈਂ ਕਹਿੰਦਾ ਜੀ ਕਾਲਾ ਧਨ ਕੀ ਆਉਣਾ ਸੀ, ਜਿਹੜਾ ਸੰਨੀ ਦਿਓਲ ਗਿਆ ਕਿਤੇ ਉਹ ਵਾਪਸੀ ਆ ਜਾਂਦਾ, ਉਹ ਵੀ ਨਹੀਂ ਆਇਆ। ਹੁਣ ਕਾਂਗਰਸ ਦੀ ਗੱਲ ਕਰੀਏ, ਗੁਟਕਾ ਸਾਹਿਬ ਹੱਥ 'ਚ ਫੜਿਆ, ਸੋਹਾਂ ਖਾਂਦੇ ਸੀ, ਬੜੇ ਵਾਅਦੇ ਕੀਤੇ ਸੀ, ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਮਿਲੀ? ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਹੋਏ? ਸਮਾਰਟਫੋਨ ਦੇਵਾਂਗੇ, ਮਿਲੇ ਨਹੀਂ। ਦੁੱਖ ਦੀ ਗੱਲ ਇਹ ਹੈ ਵੀ ਲਾਰੇ ਰਹੇ। ਪਰ ਮੈਂ ਹੈਰਾਨ ਹੁੰਨਾ, ਹੁਣ ਫੇਰ ਨਵੇਂ ਰੂਪ ਨਾਲ ਹੀ ਆ ਕੇ ਕਹਿੰਦੇ ਵੀ ਵੋਟਾਂ ਪਾ ਦਿਓ। ਸੋ ਕਹਿਣ ਦਾ ਭਾਵ ਲੋਕਾਂ ਨੇ ਤੁਹਾਨੂੰ ਪਰਖਿਆ, ਲੋਕਾਂ ਨੇ ਤੁਹਾਨੂੰ ਦੇਖਿਆ। ਸਿਆਣੇ ਕਹਿੰਦੇ ਨੇ ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੈ, ਦੂਜੀ ਵਾਰੀ ਨਹੀਂ ਚੜ੍ਹਦੀ। ਸੋ ਹੁਣ ਇੱਥੋਂ ਦਾ ਜਿਹੜਾ ਨਤੀਜਾ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਪਹਿਲਾਂ ਕਾਂਗਰਸ ਵਾਲੇ ਕਹਿੰਦੇ ਸੀ ਵੀ ਲਓ ਜੀ ਛੇ ਸਾਡੇ ਐਮ ਐਲ ਏ ਨੇ, ਦੋ ਸਾਡੇ ਵੀ ਦੋ ਆਮ ਆਦਮੀ ਪਾਰਟੀ ਦੇ ਨੇ, ਇੱਕ ਬੀਜੇਪੀ ਦਾ, ਸੀਟ ਤੇ ਕੱਢੀ ਹੈ, ਵੱਟ ਤੇ ਪਈ ਹੈ ਜੀ, ਇਹ ਤੇ ਜਿੱਤੇ ਪਏ, ਬਸ ਖਲੋਣਾ ਹੀ ਹੈ ਜਾ ਕੇ, ਇਤਨਾ ਹੀ ਕਹਿੰਦੇ ਸੀ। ਅੱਜ ਹੁਣ ਲੱਗ ਰਿਹਾ ਕਿ ਨਹੀਂ ਅੱਡੀ ਚੋਟੀ ਦਾ ਜ਼ੋਰ?
ਬਿਲਕੁਲ ਉਸੇ ਗੱਲ ਤੇ ਆਉਣ ਲੱਗਾ, ਕੱਲੇ ਹੋ, ਵਿਰੋਧੀ ਸਾਰੇ ਘੇਰਨ ਡੇ ਨੇ, ਕਿਸੇ ਤਰੀਕੇ ਘੇਰ ਲਈਏ ਬਸ।
<laughs> ਗੱਲ ਦੱਸਾਂ ਕੀ ਹੈ, ਝੂਠ ਦੇ ਪਲੰਦੇ ਨੇ, ਕਦੀ ਤੋਹਮਤਾਂ ਲਾਉਂਦੇ ਨੇ, ਕਦੀ ਕਹਿ ਦਿੰਦੇ ਨੇ ਵੀ ਵੇਖੋ ਜੀ ਕੈਸਾ ਉਮੀਦਵਾਰ ਬਣਾ ਦਿੱਤਾ, ਗੱਡੀ ਦੀ ਛੱਤ ਤੇ ਚੌਂਕੜੀ ਮਾਰ ਕੇ ਬਹਿ ਕੇ ਰੋਟੀ ਖਾ ਰਿਹਾ।
ਚੌਂਕੜੀ ਮਾਰਦਾ।
ਮੈਨੂੰ ਹੁਣ ਪਤਾ ਲੱਗਾ ਵੀ ਉਮੀਦਵਾਰ ਬਣਨ ਤੋਂ ਬਾਅਦ ਚੌਂਕੜੀ ਨਹੀਂ ਮਾਰਨੀ ਚਾਹੀਦੀ। ਮੇਰੀ ਮਰਜ਼ੀ ਹੈ, ਮੈਂ ਚੌਂਕੜੀ ਮਾਰ ਕੇ ਬੈਠਾ ਹਾਂ, ਮੇਰੀ ਮਰਜ਼ੀ ਹੈ ਮੈਂ ਕਿਸੇ ਨੂੰ ਚਾਚੀ ਕਹਿ ਰਿਹਾ, ਮੇਰੀ ਇਹ ਪਰਸਨਲੀ ਲਾਈਫ ਆ, ਠੀਕ ਆ। ਹਾਂ, ਗੱਲ ਕਰਨੀ ਮੁੱਦਿਆਂ ਤੇ ਕਰੋ। ਅਸੀਂ ਜੋ ਦੋਵਾਂ ਸਾਲਾਂ 'ਚ ਕੀਤਾ ਆਪਾਂ ਲੋਕਾਂ ਕੋਲ ਲੈ ਕੇ ਜਾ ਰਹੇ ਹਾਂ। ਘਰ ਘਰ ਬਿਜਲੀ ਫ੍ਰੀ ਆ ਰਹੀ ਹੈ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਠੀਕ ਹੈ। ਤਰਤਾਲੀ ਹਜ਼ਾਰ ਨੌਕਰੀ ਦੇ ਦਿੱਤੀ ਆ, ਤੇਰਾਂ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ ਆ, ਪ੍ਰਾਈਵੇਟ ਥਰਮਲ ਪਲਾਂਟ ਨੂੰ ਲੈ ਕੇ ਸਰਕਾਰ ਦੇ ਹਵਾਲੇ ਕੀਤਾ, ਕਈ ਟੋਲ ਟੈਕਸ ਬੰਦ ਕੀਤੇ ਨੇ। ਫਿਰ ਆਖਿਆ ਸੀ ਜਿਹੜਾ ਸ਼ਹੀਦ ਸਾਬਲ ਤੇ ਕਿਸੇ ਦਾ ਉਹ ਕੋਈ ਪੁੱਤ, ਕਿਸੇ ਦਾ ਕੋਈ ਭਰਾ ਸ਼ਹੀਦ ਨਾ ਹੋਵੇ, ਜੇ ਆਖਿਆ ਸੀ ਇੱਕ ਕਰੋੜ ਦੀ ਰਾਸ਼ੀ ਦੇਵਾਂਗੇ, ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਘਰ ਜਾ ਕੇ ਦੇ ਕੇ ਆ ਰਹੇ ਨੇ। ਕਿਹੜਾ ਮੁੱਖ ਮੰਤਰੀ ਜਾਂਦਾ ਸੀ? ਕਦੀ ਕਿਸੇ ਨੇ ਸਾਡੇ ਸ਼ਹੀਦਾਂ ਦੀ ਸਾਰ ਵੀ ਲਈ ਨਾ। ਘਰ ਜਾਣ ਦਾ ਮਤਲਬ ਕੀ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਦਾ? ਵੀ ਜੇ ਮੈਂ ਸਤਿਕਾਰ ਕਰ ਰਿਹਾ ਤੇ ਇੱਕ ਪੰਜਾਬ ਦੇ ਵਿੱਚ ਲੋਕਾਂ ਨੂੰ ਤੇ ਅਫਸਰਾਂ ਨੂੰ ਵੀ ਮੈਸੇਜ ਹੁੰਦਾ ਵੀ ਸਤਿਕਾਰ ਤੁਸੀਂ ਵੀ ਕਰੋ। ਸੋ ਬੜੇ ਕੰਮ ਕੀਤੇ। ਜੇ ਆਖਿਆ ਸੀ ਆ ਚਾਰ ਚਾਰ ਪੈਨਸ਼ਨਾਂ ਲੈਂਦੇ ਸੀ, ਇੱਕ ਕਰਾਂਗੇ, ਉਹ ਵੀ ਕਰਤੀ। ਜੇ ਕਿਹਾ ਸੀ ਸੈਸ਼ਨ ਆਨਲਾਈਨ ਚੱਲੂਗਾ, ਉਹ ਵੀ ਉਹ ਵੀ ਚਲਾਤਾ। ਇਹ ਗੱਲਾਂ ਕਰਦੇ ਨੇ ਸਾਡੇ ਜਿਹੜੇ ਜਿਗਰੇ ਤੇ ਰੱਖਣ। ਇਹ ਕਹਿੰਦੇ ਜੀ ਇਹਨਾਂ ਨੂੰ ਸਿਆਸਤ ਬਾਰੇ ਨੌਲੇਜ ਨਹੀਂ। ਨੌਲੇਜ ਵਾਲਿਆਂ ਨੂੰ ਤੇ ਵੇਖ ਲਿਆ ਉਹਨਾਂ ਨੇ। ਹੁਣ ਉਦਣ ਪਠਾਨਕੋਟ ਇੱਕ ਬਜ਼ੁਰਗ ਨੂੰ ਧੱਕੇ ਵੱਜ ਰਹੇ ਸੀ, ਕਿੱਡੀ ਮਾੜੀ ਗੱਲ ਆ, ਦੁੱਖ ਲੱਗਦਾ। ਉਹ ਕਹਿੰਦੇ ਮੈਂ ਹੈ ਵੀ ਕਾਂਗਰਸੀ। ਇਹ ਹੰਕਾਰ ਹੈ।
ਬਿਲਕੁਲ, ਗੁਰਦਾਸਪੁਰ ਹਲਕੇ 'ਚ ਲਗਾਤਾਰ ਤੁਸੀਂ ਜਾ ਰਹੇ ਹੋ। ਜੇਕਰ ਗੱਲ ਕੀਤੀ ਜਾਏ ਮਕੋੜਾ ਪੱਤਨ ਵਾਲੀ ਸਾਈਡ ਦੇ ਉੱਤੇ ਜਿਹੜਾ ਪੁਲ ਆ, ਅਜੇ ਤੱਕ ਪੁਲ ਹੀ ਨਹੀਂ ਬਣਿਆ ਪਚੱਤਰ ਸਾਲਾਂ 'ਚ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਆ ਕੇ ਚਲਾ ਗਈਆਂ ਰਾਜ ਭੋਗ ਕੇ, ਪਰ ਉਹਨਾਂ ਕੋਲ ਪੁਲ ਨਹੀਂ ਬਣਿਆ। ਜਦੋਂ ਥੋੜ੍ਹੀ ਜਿਹੀ ਵੀ ਬਰਸਾਤ ਹੁੰਦੀ ਹੈ ਨਾ, ਤਾਂ ਪੁਲ ਢਹਿ ਢੇਰੀ ਹੋ ਜਾਂਦਾ, ਸੰਪਰਕ ਹੀ ਟੁੱਟ ਜਾਂਦਾ।
ਮੈਂ ਦੱਸਣਾ ਚਾਹੁੰਦਾ ਜੀ, ਇਹ ਮੇਰੇ ਧਿਆਨ ਦੇ ਵਿੱਚ ਜਦੋਂ ਗੱਲ ਆਈ, ਜਦੋਂ ਮੈਨੂੰ ਟਿਕਟ ਮਿਲੀ, ਮੈਨੂੰ ਉਦੋਂ ਗੱਲ ਆ ਵੀ ਦੱਸਿਆ ਕਿਸੇ ਨੇ ਵੀ ਸੱਤ ਸੱਤ ਕੁ ਦੇ ਕਰੀਬ ਪਿੰਡ ਨੇ। ਇਹ ਜਿਹੜਾ ਪੁਲ ਹੈ ਇਹ ਪਾਸ ਹੋ ਚੁੱਕਿਆ। ਇਹਨੂੰ ਆ ਚੋਣ ਜਾਬਤਾ ਤੋਂ ਬਾਅਦ ਮੈਂ ਆਪ ਇੱਕ ਵਾਰੀ ਹੋ ਕੇ ਆਉਂਗਾ, ਉੱਥੋਂ ਦੀਆਂ ਮੁਸ਼ਕਲਾਂ ਵੇਖੂੰਗਾ, ਡਾਕੂਮੈਂਟ ਵੇਖੂੰਗਾ ਵੀ ਕਿੱਥੇ ਕਿੱਥੇ ਕਮੀ ਰਹਿੰਦੀ ਹੈ। ਜਿਸ ਤਰ੍ਹਾਂ ਨੈਸ਼ਨਲ ਹਾਈਵੇ ਰਈਏ ਤੋਂ ਡੇਰਾ ਬਾਬਾ ਨਾਨਕ ਦਾ ਕੰਮ ਰੁਕਿਆ ਸੀ, ਕਿਉਂ ਰੁਕਦਾ ਹੈ, ਕਾਰਨ ਕੀ ਆ? ਕਾਰਨ ਇਹ ਹੁੰਦਾ ਵੀ ਪਹਿਲਾਂ ਨਕਸ਼ੇ ਆ ਜਾਣ, ਅਸੀਂ ਆਪੋ ਆਪਣੇ ਚਹੇਤਿਆਂ ਨੂੰ ਕਹੀਏ ਵੀ ਜ਼ਮੀਨਾਂ ਜਾਇਦਾਦਾਂ ਲੈ ਲਓ। ਹੁਣ ਹਾਈਵੇ ਨਿਕਲਿਆ, ਘਰ ਬੈਠਿਆਂ ਕਿਸਾਨਾਂ ਨੂੰ ਕਰੋੜਾਂ ਰੁਪਈਆ ਜਿਹੜਾ ਬਣਾਤਾ, ਦਵਾਤਾ। ਕਾਰਨ ਕੀ? ਕਿਉਂਕਿ ਜਿਹੜਾ ਨਕਸ਼ਾ ਸੀ ਉਹ ਉਜਾਗਰ ਕਰਤਾ ਆਪਾਂ ਖੋਲ੍ਹ ਕੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਯਾਰ ਇੱਥੋਂ ਬਾਈਪਾਸ ਨਿਕਲਣਾ, ਘਰ ਬੈਠੇ ਕਰੋੜਾਂ ਕਰੋੜਾਂਪਤੀ ਬਣ ਗਏ। ਨਹੀਂ ਤੇ ਪਹਿਲਾਂ ਕੀ ਹੁੰਦਾ ਹੈ, ਪਹਿਲਾਂ ਕਹਿੰਦੇ ਸਾਇਲੈਂਟ ਰੱਖੋ, ਜ਼ਮੀਨਾਂ ਲੈ ਲਓ, ਲੈ ਕੇ ਤੇ ਫਿਰ ਬਾਅਦ ਵਿੱਚ ਰੌਲਾ ਪਾਵਾਂਗੇ। ਜਦੋਂ ਦੀ ਸਰਕਾਰ ਆਈ ਬਣ ਗਿਆ, ਹੁਣ ਕੰਮ ਚੱਲ ਰਿਹਾ ਡੇ- ਬਹੁਤ ਸਪੀਡ ਨਾਲ। ਹੱਦ ਮੈਨੂੰ ਲੱਗਦਾ ਛੇ ਤੋਂ ਸੱਤ ਮਹੀਨਿਆਂ ਦੇ ਵਿੱਚ ਜਾਂ ਸਾਲ ਤੱਕ ਕੰਪਲੀਟ ਹੋ ਜਾਊਗਾ। ਕਿਹਦਾ ਫਾਇਦਾ ਹੋਇਆ? ਸਾਡੇ ਲੋਕਾਂ ਦਾ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਸਾਡਾ ਪੰਜਾਬ ਤਰੱਕੀ 'ਚ ਜਾ ਰਿਹਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਔਰ ਮੈਂ ਅ, ਲੋਕਾਂ ਦਾ ਰਿਣੀ ਹੈ, ਕਿਉਂਕਿ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਜਿਤਾਇਆ ਹੈ, ਤਾਂ ਹੀ ਇੱਥੋਂ ਤੱਕ ਪਹੁੰਚੇ।
ਪਾਰਟੀ 'ਚ ਜੋੜ ਤੋੜ ਬੜਾ ਹੁੰਦਾ, ਵਿਕਟਾਂ ਤੁਸੀਂ ਵੀ ਬੜੀਆਂ ਸੁੱਟੀਆਂ ਜੋ ਹੁੰਦੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ। ਬਹੁਤ ਸਾਰੇ ਅਕਾਲੀ, ਭਾਜਪਾ, ਕਾਂਗਰਸ ਛੱਡ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ।
ਹਾਂ, ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਸੋਚ ਹੈ। ਪਾਰਟੀਆਂ, ਬੀਜੇਪੀ ਪਾਰਟੀ ਦੀ ਵੱਖਰੀ ਆਈਡੀਓਲੋਜੀ ਆ, ਕਾਂਗਰਸ ਦੀ ਵੱਖਰੀ ਹੋਊਗੀ, ਆਮ ਆਦਮੀ ਪਾਰਟੀ ਦੀ ਇੱਕ ਵੱਖਰੀ ਆਈਡੀਓਲੋਜੀ ਆ। ਆਮ ਆਦਮੀ ਪਾਰਟੀ, ਅਸੀਂ ਸਾਡੇ ਦਰਵਾਜ਼ੇ ਖੁੱਲ੍ਹੇ, ਅਸੀਂ ਕਹਿੰਦੇ ਆਓ ਜੀ ਆਇਆਂ ਨੂੰ, ਪਰ ਸਾਡੇ ਨਾਲ ਆ ਕੇ ਸਾਡੀ ਸੋਚ ਨਾਲ ਰਲਣਾ ਪੈਣਾ। ਜਿਹਦੀ ਕਿਸੇ ਦੀ ਸੋਚ ਸਾਡੇ ਨਾਲ ਨਹੀਂ ਰਲਦੀ, ਉਹ ਬੇਸ਼ੱਕ ਜਾ ਵੀ ਸਕਦਾ, ਸਾਨੂੰ ਕੋਈ ਦਿੱਕਤ ਨਹੀਂ। ਪਰ ਅਸੀਂ ਚਾਹੁੰਦੇ ਹਾਂ ਵੀ ਆਮ ਘਰਾਂ ਦੇ ਲੋਕਾਂ ਤੇ ਟੈਕਸ ਦਾ ਬੋਝ ਨਾ ਪਵੇ, ਆਮ ਘਰਾਂ ਦੇ ਲੋਕਾਂ ਦਾ ਬੈਨੀਫਿਟ ਹੋਵੇ। ਪੰਜਾਬ ਖੁਸ਼ਹਾਲ ਕਿਸ ਤਰ੍ਹਾਂ ਹੋਊਗਾ? ਖੁਸ਼ੀ ਕਦੋਂ ਹੋਊਗੀ? ਜਦੋਂ ਸਾਡੇ ਆਮ ਲੋਕਾਂ ਦੀਆਂ ਜੇਬਾਂ 'ਚ ਪੈਸੇ ਬਚਣੇ ਸ਼ੁਰੂ ਹੋਏ, ਚਾਹੇ ਇਲਾਜ ਦੇ ਰੂਪ 'ਚ ਹੋਣ, ਚਾਹੇ ਮੈਂ ਕਹਿ ਸਕਦਾ ਅ, ਇਲਾਜ ਹੋ ਗਿਆ, ਚਾਹੇ ਬਿਜਲੀ ਦੇ ਰੂਪ 'ਚ ਹੋਣ, ਸੋ ਚਾਹੇ ਅ, ਬੱਚਿਆਂ ਦੀ ਪੜ੍ਹਾਈ ਦੇ ਰੂਪ 'ਚ ਹੋਣ। ਸਰਕਾਰ ਇਹ ਤੋਂ ਇਹੋ ਵੱਡੇ ਉਪਰਾਲੇ ਕਰ ਜਾਂਦੀ, ਕਿਉਂਕਿ ਆਮ ਘਰਾਂ 'ਚੋਂ ਮੇਨ ਖਰਚਾ ਹੀ ਇਸੇ ਚੀਜ਼ ਦਾ ਪੈਂਦਾ। ਮੈਂ ਰਿਣੀ ਹਾਂ ਸਭ।
ਜਿੱਤਣ ਤੋਂ ਬਾਅਦ ਗੁਰਦਾਸਪੁਰ ਹਲਕੇ ਦਾ ਪਹਿਲਾ ਕਿਹੜਾ ਕੰਮ ਹੋਏਗਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕੋ ਪਾਰਲੀਮੈਂਟ 'ਚ ਆਵਾਜ਼ ਚੁੱਕੀ ਜਾਏਗੀ ਜਿਸ ਕੰਮ ਬਾਰੇ?
ਸਭ ਤੋਂ ਪਹਿਲਾਂ ਜੀ ਜਿਹੜਾ ਬਾਰਡਰ ਤੇ ਨਸ਼ਾ, ਇਹਨੇ ਪੰਜਾਬ ਨੂੰ ਬੜੀ ਕਾਣ ਲਾਈ ਹੈ ਸਾਡੇ ਨੂੰ।
ਨਸ਼ੇ ਨਾਲ ਲੋਕ ਵੀ ਬੜਾ ਘੇਰਦੇ ਨੇ ਸਰਕਾਰ ਨੂੰ, ਗੱਲ ਫੇਰ ਸਰਕਾਰ ਤੇ ਆਣ ਕੇ ਸੁੱਟਦੇ।
ਦੇਖੋ, ਮੈਂ ਦੱਸਣਾ ਚਾਹੁੰਦਾ, ਜਿਹੜੇ ਤੇ ਸਿਆਣੇ ਨੇ, ਜਿਨ੍ਹਾਂ ਨੂੰ ਪਤਾ, ਉਹ ਤੇ ਨਹੀਂ ਗੱਲ ਕਰਦੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਜ਼ਰੂਰ ਗੱਲ ਕਰਦੇ ਨੇ, ਕਿਉਂਕਿ ਜਿਹੜਾ ਨਸ਼ੇ ਦੀ ਸਪਲਾਈ ਹੈ ਉਹ ਹੈ ਹੀ ਮੇਨ ਬਾਰਡਰਾਂ ਤੋਂ ਆ ਰਹੀ ਆ। ਜਦੋਂ ਬਾਰਡਰ ਸਾਡੇ ਕਵਰ ਹੋ ਜਾਣਗੇ ਤੇ ਨਸ਼ਾ ਆਪਣੇ ਆਪ ਹੀ ਘਟ ਜੂਗਾ ਜੀ।
ਜੀ ਬਿਲਕੁਲ, ਸਾਡੇ ਨਾਲ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਲਗਾਤਾਰ ਗੁਰਦਾਸਪੁਰ ਹਲਕੇ ਦੇ ਵਿੱਚ ਲੋਕਾਂ ਦੇ ਕੋਲ ਜਾ ਰਹੇ ਨੇ, ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਤਾਂ ਜੋ ਉਹਨਾਂ ਦੀਆਂ ਮੁਸ਼ਕਲਾਂ ਨੂੰ ਪਾਰਲੀਮੈਂਟ ਦੇ ਵਿੱਚ ਇਹਨਾਂ ਕੋਲ ਜਿੱਤ ਕੇ ਜਾ ਕੇ ਚੁੱਕਿਆ ਜਾਵੇ ਤੇ ਉਹਨਾਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।